ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਇੱਥੇ ਦਾਦੀ ਜੀ ਨੇ ਭਾਂਡੇ ਮਾਂਜ ਲਿੱਤੇ ਨੇ, ਮੰਮੀ ਜੀ ਲਾਹੁਣ ਡਏ ਨੇ ਰੋਟੀਆਂ ਤੇ ਪਾਪਾ ਜੀ ਤੇ ਅੰਕਲ ਜੀ ਉਧਰ ਪਸ਼ੂਆਂ ਨੂੰ ਪਾਣੀ ਡਾਹੁਣ ਗਏ ਨੇ। ਤੇ ਆਪਾਂ ਹੁਣ ਇੱਥੋਂ ਕੀ ਕਰਾਂਗੇ, ਬੂਟਿਆਂ ਦੇ ਵਿੱਚ ਗੰਦ ਹੋ ਗਿਆ ਸੀ ਕਾਫੀ ਜ਼ਿਆਦਾ, ਫਿਰ ਆਪਾਂ ਸਾਫ਼ ਵੀ ਨਹੀਂ ਕੀਤਾ ਸੀ, ਕਾਫੀ ਟਾਈਮ ਹੋ ਗਿਆ। ਤੇ ਹੁਣ ਆਪਾਂ ਕੀ ਕਰਾਂਗੇ, ਬੂਟਿਆਂ ਨੂੰ ਸਾਫ਼ ਕਰਾਂਗੇ। ਤੇ ਇੱਥੇ ਤੁਹਾਨੂੰ ਕੁੱਤੀ ਚੂਕਦੀ ਸੁਣਦੀ ਹੋਊਗੀ, ਆਪਾਂ ਅੰਦਰ ਤਾੜੀ ਹੋਈ ਹੈ ਕਿਉਂਕਿ ਬਾਹਰ ਦਾਦੀ ਭਾਂਡੇ ਮਾਂਜਣ ਡਏ ਸੀ, ਇਸੇ ਕਰਕੇ ਉਹ ਵਾਰ-ਵਾਰ ਇੱਥੇ ਆਉਣ ਡਈ ਸੀ। ਅਮਰੂਦਾਂ ਦੇ ਵਿੱਚੋਂ ਆਪਾਂ ਗੰਦ ਤੇ ਕੱਢ ਦਿੱਤਾ ਹੈਗਾ। ਹੁਣ ਆਹ ਜਿਹੜੀ ਮਿੱਟੀ ਹੈ, ਇਹਨੂੰ ਆਪਾਂ ਚੰਗੀ ਤਰ੍ਹਾਂ ਥਾਂ ਨੂੰ ਖੋਦ ਦਾਂਗੇ ਤਾਂ ਕਿ ਜਿਹੜੀ ਇਹ ਮਿੱਟੀ ਸੌਫਟ ਹੋ ਜੇ। ਰੂੜੀ ਆਪਾਂ ਪਾਈ ਸੀ, ਹੁਣ ਨਹੀਂ ਪਾਵਾਂਗੇ ਆਪਾਂ, ਤੇ ਆਪਾਂ ਇੱਕ ਵਾਰੀ ਪਾਉਣੇ ਹੁੰਨੇ ਆ। ਤੇ ਅਮਰੂਦ ਲੱਗੇ ਹੋਏ ਨੇ, ਖਾਂਦੇ ਵੀ ਆ ਆਪਾਂ ਰੋਜ਼ ਤੋੜ ਕੇ ਜਦੋਂ ਲੱਭ ਜਾਂਦਾ ਹੈ। ਅੱਧੇ ਫਰਿੱਜ ਦੇ ਵਿੱਚ ਰੱਖੇ ਹੋਏ ਨੇ ਆਪਾਂ, ਜਿਹੜੇ ਲੱਥ ਜਾਂਦੇ ਆ। ਤੇ ਹੁਣ ਇੱਥੋਂ ਆਪਾਂ ਸਾਰੀ ਮਿੱਟੀ ਨੂੰ ਚੰਗੀ ਤਰ੍ਹਾਂ ਖੋਦ ਦਾਂਗੇ। ਐਲੋਵੇਰਾ ਵੀ ਮੈਂ ਛੋਟੇ ਕਰਤੇ ਨੇ, ਆਹ ਵੀ ਕਾਫੀ ਜ਼ਿਆਦਾ ਵੱਡੇ ਹੋ ਜਾਂਦੇ ਨੇ, ਫਿਰ ਇਹਨਾਂ ਨੇ ਤੇ ਵਧ ਹੀ ਜਾਣਾ ਹੁੰਦਾ, ਇਸੇ ਕਰਕੇ ਫਿਰ ਆਪਾਂ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕੱਟ ਦਿੰਨੇ ਹੁੰਨੇ ਆ। ਤੇ ਜੀ ਅਮਰੂਦਾਂ ਦਾ ਬੂਟਾ ਆਪਾਂ ਚੰਗੀ ਤਰ੍ਹਾਂ ਕਲੀਨ ਕਰ ਦਿੱਤਾ ਹੈਗਾ ਸੀਗਾ। ਹੁਣ ਆਪਣੇ ਇੱਧਰਲੇ ਬੰਨੇ ਜਿਹੜੇ ਅਮਰੂਦ ਲੱਗੇ ਹੋਏ ਨੇ, ਨਿੰਬੂਆਂ ਦਾ ਬੂਟਾ ਹੈਗਾ, ਇੱਕ ਜਾਮੁਨਾਂ ਦਾ ਏ ਤੇ ਇੱਕ ਜਿਹੜਾ ਸ਼ੋਅ ਵਾਲਾ ਬੂਟਾ ਹੁੰਦਾ, ਉਹਨਾਂ ਦਾ ਜਿਹੜਾ ਖੱਗਾ ਹੈਗਾ, ਹੁਣ ਆਪਾਂ ਉਹਨਾਂ ਨੂੰ ਸਾਫ਼ ਕਰ ਲਾਂਗੇ। ਨਾਲ ਆਪਾਂ ਕੱਟਣ ਵਾਲੇ ਸਜਾਵਟ ਵਾਲੇ ਜਿਹੜੇ ਬੂਟੇ ਹੈਗੇ ਆ, ਇਹਨਾਂ ਦੇ ਪੱਤੇ ਜਿਹੜੇ ਹੈਗੇ ਉਹ ਬਹੁਤ ਝੜਦੇ ਨੇ। ਬਾਕੀ ਆਪਾਂ ਪੱਤੀ ਵਗੈਰਾ ਵੀ ਇੱਥੇ ਡੋਲ੍ਹ ਦਿੰਨੇ ਹੁੰਨੇ ਆ ਤੇ ਫਿਰ ਉਹਨਾਂ ਨੂੰ ਕਲੀਨ ਕਰਨਾ ਪੈਂਦਾ। ਇਸੇ ਕਰਕੇ ਹੁਣ ਆਪਾਂ ਚੰਗੀ ਤਰ੍ਹਾਂ ਇੱਕ ਤਾਂ ਮਿੱਟੀ ਜਿਹੜੀ ਖਰਾਬ ਹੈਗੀ ਉਹਨੂੰ ਬਾਹਰ ਕੱਢ ਦਾਂਗੇ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਖੋਦਣ ਤੋਂ ਬਾਅਦ ਪੱਤੇ ਵਗੈਰਾ ਵੀ ਬਾਹਰ ਕੱਢ ਦਾਂਗੇ। ਖੋਦਣ ਤੋਂ ਬਾਅਦ ਇਹਨੂੰ ਸੌਫਟ ਕਰ ਦਾਂਗੇ ਮਿੱਟੀ ਨੂੰ ਚੰਗੀ ਤਰ੍ਹਾਂ ਤੇ ਫਿਰ ਮਿੱਟੀ ਨੂੰ ਛਾਣ ਕੇ ਜਿਹੜੇ ਡਲੇ ਹੋਣਗੇ ਉਹ ਬਾਹਰ ਕੱਢ ਦਾਂਗੇ ਤੇ ਫਿਰ ਇਹਨੂੰ ਪਾਣੀ ਲਾ ਦੇਵਾਂਗੇ ਆਪਾਂ ਤੇ ਜਿਹੜੇ ਬੂਟਿਆਂ ਦੀ ਸਤ੍ਹਾ ਹੋਊਗੀ ਉਹ ਪੋਲੀ ਹੋ ਜੂਗੀ। ਤੇ ਇੱਥੇ ਮੰਮੀ ਜੀ ਨੇ ਓਨੇ ਚਿਰ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਸੀਗੇ ਤੇ ਹੁਣ ਇੱਥੇ ਤੁਸੀਂ ਵੇਖ ਸਕਦੇ ਹੋ ਆਪਾਂ ਬੂਟਿਆਂ ਨੂੰ ਪਾਣੀ ਪਾ ਦਿੱਤਾ ਹੈਗਾ ਏ। ਇੱਕ ਵਾਰੀ ਆਪਾਂ ਇੱਧਰਲੇ ਬੂਟਿਆਂ ਦੀ ਕਲੀਨਿੰਗ ਕੀਤੀ ਹੈ ਕਿਉਂਕਿ ਫਿਰ ਅਗਲੇ ਜਿਹੜੇ ਤਿੰਨ ਖੱਗੇ ਹੈਗੇ ਉਹਨਾਂ ਨੂੰ ਵੀ ਕਲੀਨ ਕਰਨਾ ਸੀ, ਕਾਫੀ ਟਾਈਮ ਲੱਗ ਗਿਆ। ਹੁਣ ਆਪਾਂ ਕੱਲ੍ਹ ਨੂੰ ਇਹਨਾਂ ਦੀ ਕਲੀਨਿੰਗ ਕਰਾਂਗੇ। ਤੇ ਹੁਣ ਆਪਾਂ ਇੱਥੇ ਇਹਨਾਂ ਸਾਰੇ ਬੂਟਿਆਂ ਨੂੰ ਪਾਣੀ ਵੀ ਪਾ ਦਿੱਤਾ ਹੈਗਾ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਵੀ ਦਿੱਤਾ ਹੈ। ਤੇ ਜੀ ਇੱਥੇ ਸ਼ਾਮ ਦਾ ਟਾਈਮ ਹੈਗਾ, ਆਪਣੇ ਕੱਪੜੇ ਜਿਹੜੇ ਹੈਗੇ ਉਹ ਸੁੱਕ ਚੁੱਕੇ ਨੇ। ਮੰਮੀ ਜੀ ਹੁਣ ਕੱਪੜਿਆਂ ਨੂੰ ਲਾਹ ਦੇਣਗੇ। ਤੇ ਤੁਸੀਂ ਅਲੈਕਸਾ ਵੇਖ ਸਕਦੇ ਹੋ, ਜੇ ਤੁਹਾਨੂੰ ਦਿਖਦੀ ਹੋਵੇ ਤਾਂ ਉਹ ਸਾਈਡ 'ਚ ਬੂਟਾਂ ਦੇ ਵਿੱਚ ਵੜ ਕੇ ਬੈਠੀ ਹੋਈ ਹੈ। ਤੇ ਇਹਨੂੰ ਜੁੱਤੀਆਂ ਚੱਪਲਾਂ ਜਿਹੜੀਆਂ ਵੀ ਲੱਭਦੀਆਂ, ਜਾਂ ਤੇ ਉਹਨਾਂ ਨੂੰ ਬਾਹਰ ਸੁੱਟ ਆਊਗੀ ਜਾਂ ਉਹਨਾਂ ਦੇ ਨਾਲ ਖੇਡਣ ਲੱਗ ਜੂਗੀ। ਅੱਗੇ ਦਾਦੀ ਜੀ ਦੀਆਂ ਗ੍ਰੀਨ ਕਲਰ ਦੀਆਂ ਚੱਪਲਾਂ ਸੀ, ਉਹਨਾਂ ਉੱਤੇ ਫਲਾਵਰ ਬਣਿਆ ਹੋਇਆ ਸੀ, ਉਹ ਤੋੜ ਦਿੱਤਾ ਇਹਨੇ। ਰਾਤ ਨੂੰ ਅੰਦਰ ਪਈ ਹੁੰਦੀ ਹੈ ਤੇ ਉਹਨੇ ਰਾਤ ਨੂੰ ਹੀ ਲਾਹ ਦਿੱਤਾ ਉੱਤੋਂ। ਤੇ ਸ਼ਰਾਰਤਾਂ ਤੇ ਬਹੁਤ ਹੀ ਕਰਦੀ ਹੈ ਆਹ। ਹੁਣ ਮੰਮੀ ਦੇ ਕੋਲ ਆ ਕੇ ਬਹਿ ਗਈ ਹੈ। ਹੁਣ ਇਹਨੂੰ ਐ ਵੀ ਮੈਨੂੰ ਤਾਂਹ ਚੜ੍ਹਾਓ ਮੰਜੇ ਤੇ।
ਤੇ ਫਿਰ ਜਦੋਂ ਮਤਲਬ ਸੂਰਜ ਢਲ ਜਾਂਦਾ, ਫਿਰ ਆਪਾਂ ਇਹਨੂੰ ਅੰਦਰ ਤਾੜ ਦਿੰਦੇ, ਕਿਉਂਕਿ ਬਾਹਰ ਫਿਰ ਠੰਡ ਹੋ ਜਾਂਦੀ ਹੈ ਤੇ ਇਹਦਾ ਧਿਆਨ ਰੱਖਣਾ ਪੈਂਦਾ। ਇਹਨੂੰ ਟੀਕਾ ਵੀ ਆਪਾਂ ਲਵਾਤਾ ਸੀ ਡਾਕਟਰ ਕੋਲੋਂ ਤੇ ਹਜੇ ਦੋ ਟੀਕੇ ਹੋਰ ਲੱਗਣਗੇ ਇਹਦੇ। ਤੇ ਆਹ ਜਿਹੜੇ ਡੋਗ ਹੁੰਦੇ ਆ, ਛੋਟੇ ਪੱਪੀ ਹੁੰਦੇ, ਇਹਨਾਂ ਨੂੰ ਬੁਖਾਰ ਵੀ ਛੇਤੀ ਹੋ ਜਾਂਦਾ ਹੈ। ਇਸੇ ਕਰਕੇ ਫਿਰ ਆਪਾਂ ਇਹਨੂੰ ਟਾਈਮ ਨਾਲ ਹੀ ਅੰਦਰ ਵਾੜ ਦਿੰਦੇ ਹਾਂ ਤੇ ਕਾਫੀ ਲੇਟ ਫਿਰ ਸਵੇਰੇ ਕੱਢਦੇ ਹੁੰਦੇ ਹਾਂ, ਜਦੋਂ ਧੁੱਪ ਵਾਹਵਾ ਨਿਕਲ ਆਉਂਦੀ ਹੁੰਦੀ ਹੈ। ਤੇ ਹੁਣ ਆਪਾਂ ਜਿਹੜੇ ਕੱਪੜੇ ਲਾਏ ਹੈਗੇ ਆ, ਇਹਨਾਂ ਨੂੰ ਆਪਾਂ ਤੈਅ ਲਾ ਦੇਵਾਂਗੇ ਤੇ ਫਿਰ ਚੱਲਾਂਗੇ ਪਰਲੇ ਹੱਥ ਦੇ ਵਿੱਚ। ਅੰਕਲ ਤੇ ਡੈਡੀ ਜੀ ਤੁਹਾਨੂੰ ਪਤਾ ਖਾਲਾ ਬਣਾਉਂਦੇ ਸੀ, ਖਾਲਾ ਆਪਣਾ ਬਣ ਚੁੱਕਿਆ ਹੈ, ਅੱਜ ਸਪਰੇਅ ਕਰਨ ਡਏ ਨੇ। ਉਹ ਗੋਹਾ ਸੁੱਟ ਗਏ ਸੀਗੇ, ਹੁਣ ਬਸ ਪੱਠੇ ਪਾਉਣ ਵਾਲੇ ਰਹਿੰਦੇ ਨੇ। ਪੱਠੇ ਪਾ ਕੇ ਤੇ ਫਿਰ ਆਪਾਂ ਧਾਰਾਂ ਕੱਢ ਲਿਆਵਾਂਗੇ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਪਲੀਜ਼ ਕਰ ਦਿਓ ਤੇ ਚੈਨਲ ਨੂੰ ਜੇ ਕੋਈ ਚੈਨਲ ਤੇ ਨਵਾਂ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਆ, ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਹੁਣ ਪਹਿਲਾਂ ਡੈਡੀ ਵਾਲੇ ਬੂਟਾਂ 'ਚ ਬੈਠੀ ਸੀਗੀ, ਹੁਣ ਇੱਥੇ ਮੰਮੀ ਦੇ ਬੂਟ ਪਏ ਆ, ਉਹਦੇ ਨਾਲ ਲੱਗ ਜੂਗੀ, ਜਾਂ ਫਿਰ ਇਹਦਾ ਜਿਹੜਾ ਕੁੱਤਾ ਹੈਗਾ ਇਹਨੂੰ ਪੂਛ ਫੜ ਲੂਗੀ ਇਹਦੀ, ਇਹਨੂੰ ਲਈ ਫਿਰੂਗੀ। ਸਾਰੀ ਦਿਹਾੜੀ ਇਹਦੀ ਮਸਤੀ ਨਹੀਂ ਖਤਮ ਹੁੰਦੀ। ਸਾਰੀ ਦਿਹਾੜੀ ਜਦੋਂ ਪਤਾ ਹੋਵੇ ਨਾ ਵੀ ਹੁਣ ਮੈਨੂੰ ਕੋਈ ਅਟੈਂਸ਼ਨ ਨਹੀਂ ਦੇਣ ਡਿਆ, ਕੋਈ ਬੁਲਾਉਣ ਨਹੀਂ ਡਿਆ ਗਾ, ਤੇ ਫਿਰ ਆਪਦਾ ਚੁੱਪ ਕਰਕੇ ਇੱਕ ਪਾਵੇ ਦੇ ਨਾਲ ਲੱਗ ਕੇ ਸੌਂ ਜੂਗੀ। ਤੇ ਬਸ ਇਹਨੂੰ ਮੰਮੀ ਦੇ ਕੋਲ ਹੀ ਬਹਿਣਾ ਹੈ, ਹੋਰ ਕਿਸੇ ਕੋਲ ਨਹੀਂ ਜਾਣਾ ਗਾ। ਇਹਨੂੰ ਸਿਰਫ ਮੰਮੀ ਦੇ ਨਾਲ ਹੀ ਮਤਲਬ ਹੈ। ਤੇ ਹੁਣ ਆਪਾਂ ਇਹਨੂੰ ਟੋਕਰੇ ਥੱਲੇ ਤਾੜ ਦਿੰਦੇ ਹੁੰਦੇ ਸੀਗੇ ਪਹਿਲਾਂ ਤਾਂ, ਜਦੋਂ ਆਈ ਆਈ ਸੀ ਉਦੋਂ ਤਾਂ ਇੰਨਾ ਨਹੀਂ ਸ਼ੋਰ ਕਰਦੀ ਹੁੰਦੀ ਸੀ, ਪਰ ਹੁਣ ਤਾਂ ਟੋਕਰਾ ਲੈ ਕੇ ਉਹਨੂੰ ਮਾਰ ਮਾਰ ਕੇ ਢੁੱਡ ਉਹਨੂੰ ਕਿਤੇ ਪਿੱਛੇ ਪਿੱਛੇ ਹੀ ਲਈ ਫਿਰਦੀ ਹੈ, ਚੂਕਦੀ ਰਹਿੰਦੀ ਹੈ। ਫਿਰ ਆਪਾਂ ਇਹਨੂੰ ਖੋਲ੍ਹ ਦਈਦਾ ਹੈ ਨਾ, ਰੋਟੀਆਂ ਜਦੋਂ ਪਕਾਉਣੇ ਹੁੰਦੇ ਆ ਉਦੋਂ ਫਿਰ ਆਪਾਂ ਇਹਨੂੰ ਅੰਦਰ ਤਾੜ ਦਈਦਾ ਹੈ ਤੇ ਫਿਰ ਰੋਟੀਆਂ ਲਾਹੁਣ ਤੋਂ ਬਾਅਦ ਇਹਨੂੰ ਆਪਾਂ ਖੁੱਲ੍ਹਾ ਛੱਡ ਦਿੰਦੇ ਹਾਂ ਫਿਰ, ਕਿਉਂਕਿ ਨਾ ਫਿਰ ਪਪੀ ਐਵੇਂ ਜਿੱਡਲ ਜਿਹਾ ਹੋ ਜਾਂਦਾ ਜਦੋਂ ਆਪਾਂ ਇਹਨੂੰ ਜ਼ਿਆਦਾ ਸੰਗਲ ਨਾਲ ਬੰਨੀ ਰੱਖੀਏ ਹੈ ਨਾ, ਤੇ ਫਿਰ ਨਿੱਕੀ ਨਿੱਕੀ ਗੱਲ 'ਤੇ ਫਿਰ ਖਿੱਝ ਕੇ ਖਾਣ ਲੱਗ ਜਾਂਦਾ, ਦੰਦੀਆਂ ਵੱਢਣ ਲੱਗ ਜਾਂਦਾ। ਇਸੇ ਕਰਕੇ ਫਿਰ ਆਪਾਂ ਇਹਨੂੰ ਬੰਨੀ ਰੱਖਦੇ ਹਾਂ। ਰਾਤ ਨੂੰ ਤਾਂ ਫਿਰ ਮੈਂ ਤੇ ਦਾਦੀ ਇੱਕੇ ਕਮਰੇ 'ਚ ਹੁੰਦੇ, ਇਸੇ ਕਰਕੇ ਟਿਕੀ ਰਹਿੰਦੀ ਹੈ। ਇਹਦੀ ਅੱਡ ਰਜਾਈ ਹੈਗੀ ਆ, ਉੱਥੇ ਬੈਠੀ ਰਹਿੰਦੀ ਹੈ ਤੇ ਜ਼ਿਆਦਾ ਕੋਈ ਦਿੱਕਤ ਵੀ ਨਹੀਂ ਦਿੰਦੀ। ਸਵੇਰੇ ਫਿਰ ਜਦੋਂ ਆਪਾਂ ਸਾਰਿਆਂ ਦੇ ਸਾਹਮਣੇ ਹੁੰਦੇ, ਇਹਨੂੰ ਤਾੜ ਦਿੰਦੇ ਜਾਂ ਫਿਰ ਬੰਦ ਕਰ ਦਿੰਦੇ ਕਮਰੇ 'ਚ, ਫਿਰ ਇਹਨੂੰ ਐਵੇਂ ਹੁੰਦਾ ਵੀ ਮੈਨੂੰ ਵੀ ਬਾਹਰ ਖੋਲ੍ਹੋ, ਤੇ ਇਸੇ ਕਰਕੇ ਫਿਰ ਆਪਾਂ ਇਹਨੂੰ ਜ਼ਿਆਦਾਤਰ ਬਾਹਰ ਹੀ ਰੱਖਦੇ। ਰੋਟੀਆਂ ਲਾਹੁਣ ਲੱਗੇ ਇਹਨੂੰ ਤਾੜ ਦਈਦਾ ਅੰਦਰ। ਤੇ ਹੁਣ ਇੱਥੇ ਮੰਮੀ ਜੀ ਕੱਪੜੇ ਤੈਅ ਲਾ ਦੇਣਗੇ ਤੇ ਫਿਰ ਸਾਰੇ ਕੱਪੜੇ ਨੂੰ ਅੰਦਰ ਰੱਖ ਦੇਣਗੇ, ਫਿਰ ਆਪਾਂ ਚੱਲਾਂਗੇ ਧਾਰ ਕੱਢਣ ਵਾਸਤੇ। ਤੇ ਹੁਣ ਆਪਾਂ ਇੱਧਰ ਆ ਚੁੱਕੇ ਹੈਗੇ ਆ ਪਸ਼ੂਆਂ ਵੱਲ ਤੇ ਇੱਥੇ ਮੰਮੀ ਜੀ ਪੱਠੇ ਕੁਤਰ ਦੇਣਗੇ ਤੇ ਮੈਂ ਓਨੇ ਚਿਕਰ ਤੂੜੀ ਪਾ ਦੂੰਗਾ। ਮੈਂ ਤੂੜੀ ਪਾ ਕੇ ਤੇ ਉੱਧਰ ਜਾ ਕੇ ਚਾਹ ਪੀ ਆਊਂਗਾ ਤੇ ਨਾਲੇ ਦੁੱਧ ਵਾਲੀਆਂ ਬਾਲਟੀਆਂ ਲੈ ਆਊਂਗਾ। ਗੋਹਾ ਉਹ ਸੁੱਟ ਗਏ ਸੀਗੇ ਪਾਪਾ ਜੀ ਤੇ ਮੰਮੀ ਓਨੇ ਚਿਕਰ ਪੱਠੇ ਪਾ ਦੇਣਗੇ। ਤੇ ਠੰਡਾਂ 'ਚ ਤੇ ਦਿਨ ਵੀ ਜਿਹੜੇ ਹੁੰਦੇ ਨੇ ਉਹ ਵੀ ਛੋਟੇ ਹੁੰਦੇ ਨੇ। ਕੰਮ ਜਿੰਨਾ ਆਪਾਂ ਛੇਤੀ ਨਿਬੇੜ ਲਈਏ ਉਨਾ ਹੀ ਵਧੀਆ ਹੁੰਦਾ ਏ। ਵੇਂਹਦਿਆਂ ਵੇਂਹਦਿਆਂ ਹੁਣ ਤੇ 6 ਵਜੇ ਨੂੰ ਰਾਤ ਪੈ ਜਾਂਦੀ ਹੈ। ਤੇ ਫਿਰ ਇੱਧਰਲਾ ਕੰਮ ਵੀ ਹੋ ਜਾਂਦਾ ਪਸ਼ੂਆਂ ਦਾ ਵੀ, ਜਦੋਂ ਪਾਪਾ ਜੀ ਨੂੰ ਤੇ ਅੰਕਲ ਜੀ ਨੂੰ ਖੇਤ ਦਾ ਕੰਮ ਹੋਵੇ, ਫਿਰ ਇੱਧਰਲਾ ਪਸ਼ੂਆਂ ਦਾ ਵੀ ਨਿਬੇੜ ਲਈਦਾ ਏ। ਬਾਕੀ ਜਦੋਂ ਮੈਨੂੰ ਅੱਜ ਛੁੱਟੀ ਸੀਗੀ ਤੇ ਮੈਂ ਅੱਜ ਮੰਮੀ ਜੀ ਦੇ ਨਾਲ ਕਰਾ ਦਿੱਤਾ। ਬਾਕੀ ਛੋਟੇ ਮੋਟੇ ਕੰਮ ਮੈਂ ਮੰਮੀ ਜੀ ਦੇ ਨਾਲ ਕਰਾਉਂਦਾ ਰਹਿੰਦਾ, ਮੰਮੀ ਦੀ ਹੈਲਪ ਕਰਾਉਂਦਾ ਰਹਿੰਦਾ।
ਇਹਦੇ ਨਾਲ ਕੀ ਹੁੰਦੀ ਹੈ, ਮੰਮੀ ਜੀ ਨੂੰ ਜ਼ਿਆਦਾ ਥਕਾਨ ਨਹੀਂ ਹੁੰਦੀ ਗੀ। ਇਸੇ ਕਰਕੇ ਫਿਰ ਮਾੜੇ ਮੋਟੇ ਕੰਮ ਨਾਲ ਹੈਲਪ ਕਰਾਉਂਦੇ ਰਹੀਏ, ਹੈ ਨਾ। ਤੇ ਐਵੇਂ ਹੈ ਨਹੀਂ ਕਿ ਮੈਂ ਹੀ, ਹਰੇਕ ਬੱਚੇ ਨੂੰ ਆਪਦੇ ਮਾਂ ਪਿਓ ਦੇ ਨਾਲ ਹੈਲਪ ਕਰਾਉਣੀ ਚਾਹੀਦੀ ਹੈ। ਜਿੰਨਾ ਹੋ ਸਕੇ ਆਪਦੇ ਮਾਂ ਬਾਪ ਦਾ ਸਟ੍ਰੈਸ ਜਿਹੜਾ ਹੈਗਾ ਉਹਨੂੰ ਘੱਟ ਕਰਨਾ ਚਾਹੀਦਾ ਹੈ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। ਮਿਲਾਂਗੇ ਤੁਹਾਨੂੰ ਕਿਸੇ ਨਏ ਵੀਡੀਓ ਨਾਲ। ਜੇ ਵੀਡੀਓ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤਬ ਤੱਕ ਕੇ ਲਈ okay, good bye, safe your home and take care.